ਸਕਰੀਨ ਤੇ ਜਿਹੜੀ ਆ ਤੁਸੀਂ ਵੀਡੀਓ ਦੇਖ ਰਹੇ ਆ, ਤੁਸੀਂ ਸੋਚਦੇ ਹੋਵੋਗੇ ਕਿ ਇਹ ਵੀਡੀਓ ਦਾ ਮਤਲਬ ਕੀ ਆ, ਇਹ ਵੀਡੀਓ ਦਾ ਮਕਸਦ ਕੀ ਆ, ਇਹਦੇ ਮਾਇਨੇ ਕੀ ਹੈਗੇ ਆ। ਇਸ ਤਰ੍ਹਾਂ ਦੇ ਤੁਹਾਡੇ ਦਿਮਾਗ ਦੇ ਵਿੱਚ ਸਵਾਲ ਉੱਠਦੇ ਹੋਣਗੇ। ਪਰ ਇਹ ਜਿਹੜਾ ਸਵਾਲ ਆ ਉਹਨਾਂ ਨੂੰ ਆ ਜੋ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕਰਦੇ ਨੇ। ਕਈ ਵਾਰ ਹਾਦਸੇ ਹੁੰਦੇ ਨੇ ਔਰ ਸੜਕਾਂ ਦੇ ਉੱਪਰ ਇਹੋ ਜਿਹੇ ਜਿਹੜੇ ਟਰੱਕ ਘੁੰਮਦੇ ਨੇ, ਉਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਜਾਂਦਾ। ਬਹੁਤ ਖਬਰਾਂ ਲੱਗਦੀਆਂ ਨੇ। ਇਹ ਤੇ ਮੈਂ ਔੜ ਤੋਂ ਔੜ ਗਿਆ ਸੀ, ਔੜ ਤੋਂ ਜਦੋਂ ਵਾਪਸ ਆ ਰਿਹਾ ਸੀ ਰਾਹੋਂ ਵੱਲ ਨੂੰ, ਮਤਲਬ ਆਪਣਾ ਪਿੰਡ ਕਰਚੇ ਨੂੰ ਆ ਰਿਹਾ ਸੀ, ਉਸ ਵਕਤ ਮੈਂ ਦੇਖਿਆ ਕਿ ਕਈ ਮੋਟਰਸਾਈਕਲ ਸਵਾਰ ਜਾਂ ਕਿੱਦਾਂ ਹੈਗੇ ਆ, ਉਹ ਦੋ ਦੋ ਮਿੰਟ ਬਾਅਦ ਮੋਟਰਸਾਈਕਲ ਖੜ੍ਹਾ ਕਰਕੇ ਅਤੇ ਆਪਣੀਆਂ ਅੱਖਾਂ ਨੂੰ ਪੂੰਝਣ ਲੱਗ ਪੈਂਦੇ ਸੀਗੇ ਸਾਈਡ 'ਤੇ ਖੜ੍ਹੇ ਕਰਕੇ। ਮੈਂ ਲੰਘੀ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲਬਾਤ ਹੈਗੀ ਆ, ਜਾਂ ਉੱਦਾਂ ਵੈਸੇ ਕੋਈ ਮੱਛਰ ਪੈ ਗਿਆ ਹੋਣਾ ਜਾਂ ਕੋਈ ਇਹੋ ਜਿਹੀ ਗੱਲਬਾਤ ਹੋਣੀ ਹੈਗੀ ਆ। ਪਰ ਫਿਰ ਮੈਂ ਜਦੋਂ ਮੇਰੇ ਦੇ ਨਾਲ ਮੇਰੇ ਨਾਲ ਵਾਪਰੀ ਤਾਂ ਆਹ ਜਿਹੜਾ ਰੋਡ ਦੇ ਇੱਕ ਟਰੱਕ ਜਾ ਰਿਹਾ ਆ, ਤੁਸੀਂ ਟਰੱਕ ਦੇ ਉੱਪਰ ਰੇਤਾ ਦੇਖੋ, ਉਹਦੀ ਜਿਹੜੀ ਉੱਪਰਲੀ ਬੋਡੀ ਹੁੰਦੀ ਆ, ਕੈਬਨ ਹੁੰਦਾ ਨਾ, ਉਸ ਤੋਂ ਵੀ ਦੋ ਤਿੰਨ ਫੁੱਟ ਉੱਚਾ ਰੇਤਾ ਆ, ਉਸ ਤੋਂ ਵੀ ਦੋ ਤਿੰਨ ਫੁੱਟ ਉੱਚਾ ਰੇਤਾ ਆ। ਅਸਲ 'ਚ ਉਹ ਜਿਹੜੇ ਰਾਹਗੀਰ ਪਿੱਛੇ ਆ ਰਹੇ ਸੀ, ਉਹਨਾਂ ਦੀਆਂ ਉਹ ਅੱਖਾਂ ਵਿੱਚ ਪੈ ਰਿਹਾ ਸੀ। ਕੋਈ ਉੱਪਰ ਤਰਪਾਲ ਨਹੀਂ ਸੀ ਦਿੱਤੀ ਗਈ, ਕੋਈ ਉਸ ਨੂੰ ਢਕਿਆ ਨਹੀਂ ਸੀ ਗਿਆ ਔਰ ਮੇਰੀਆਂ ਵੀ ਅੱਖਾਂ ਦੇ ਵਿੱਚ ਪਿਆ ਅਤੇ ਫਿਰ ਮੈਂ ਵੀ ਇੱਕ ਸਾਈਡ 'ਤੇ ਖੜ੍ਹਾ ਹੋ ਕੇ ਇਹ ਵੀਡੀਓ ਜਿੰਨਾ ਕੁ ਚਿਰ ਮੇਰੇ ਕੋਲ ਬਣੀ ਬਣਾਈ ਅਤੇ ਮੈਂ ਵੀ ਆਪਣੀਆਂ ਅੱਖਾਂ ਨੂੰ ਉੱਥੇ ਪੂੰਝਣ ਲੱਗ ਪਿਆ। ਮੇਰੀਆਂ ਅੱਖਾਂ ਵਿੱਚ ਕਾਫੀ ਰੇਤਾ ਪਿਆ। ਹੁਣ ਅਚਾਨਕ ਇਹ ਜਿਹੜਾ ਦੋ ਤਿੰਨ ਫੁੱਟ ਉੱਚਾ ਰੇਤਾ ਉੱਪਰ ਨੂੰ ਚੱਕਿਆ ਹੋਇਆ ਇਹਨਾਂ ਲੋਕਾਂ ਨੇ, ਉਹ ਦੂਸਰੇ ਪਾਸੇ ਇਹ ਦੇਖੋ ਬਿਲਕੁਲ ਨੰਗਾ, ਜ਼ੀਰੋ ਪਰਸੈਂਟ ਵੀ ਉੱਪਰ ਸੇਫਟੀ ਨਹੀਂ ਕੀਤੀ ਗਈ, ਕੋਈ ਤਰਪਾਲ ਨਹੀਂ ਦਿੱਤੀ ਗਈ, ਕੁਛ ਬੰਨ੍ਹਿਆ ਨਹੀਂ ਗਿਆ, ਕੁਛ ਨਹੀਂ ਕੀਤਾ ਗਿਆ। ਜਿਹੜੇ ਮੋਟਰਸਾਈਕਲ ਸਵਾਰ ਹੁੰਦੇ ਆ, ਵਾਹਨ ਸਵਾਰ ਹੁੰਦੇ ਹੈਗੇ ਆ, ਚਾਲਕ ਹੁੰਦੇ ਆ, ਚਲੋ ਕਾਰਾਂ ਦੇ ਮੂਹਰੇ ਤਾਂ ਸ਼ੀਸ਼ੇ ਲੱਗੇ ਹੁੰਦੇ ਆ, ਗੱਡੀਆਂ ਦੇ ਮੂਹਰੇ ਸ਼ੀਸ਼ੇ ਲੱਗੇ ਹੁੰਦੇ ਆ, ਪਰ ਆਮ ਜਿਹੜੇ ਪੈਦਲ ਜਾਂਦੇ ਆ, ਕੋਈ ਸਾਈਕਲ ਵਾਲਾ ਹੁੰਦਾ ਆ, ਕੋਈ ਮੋਟਰਸਾਈਕਲ 'ਤੇ ਹੁੰਦਾ, ਕੋਈ ਸਕੂਟਰੀ 'ਤੇ ਹੁੰਦਾ ਹੈਗਾ ਆ। ਹੁਣ ਤੁਸੀਂ ਸੋਚੋ ਜੇ ਇੱਕਦਮ ਕਿਤੇ ਅਚਾਨਕ ਉਹ ਜਿਹੜੀ ਢਿੱਗ ਜਿਹੀ ਡਿੱਗ ਜਾਂਦੀ ਆ ਥੱਲੇ ਅਤੇ ਕੋਈ ਮੋਟਰਸਾਈਕਲ ਵਾਲਾ ਪਿੱਛੇ ਆ ਜਾਂ ਕੋਈ ਵਾਹਨ ਵਾਲਾ ਪਿੱਛੇ ਹੈਗਾ ਆ, ਤਾਂ ਤੁਸੀਂ ਦੇਖ ਸੋਚੋ ਉਹਦੀਆਂ ਅੱਖਾਂ ਦੇ ਵਿੱਚ ਜਦੋਂ ਇਹ ਇੱਕਦਮ ਇਹ ਰੇਤਾ ਪਏਗਾ। ਔਰ ਤੁਸੀਂ ਇਹ ਦੇਖੋ ਰੇਤਾ ਪੈਂਦਾ ਵੀ ਬੜੀ ਤੇਜ਼ੀ ਦੇ ਨਾਲ ਹੈਗਾ ਆ।
ਤਾਂ ਦੱਸੋ, ਹਾਦਸਾ ਹੋਏਗਾ ਕਿ ਨਹੀਂ ਹੋਏਗਾ? ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਜਿਹੜੇ ਇਹੋ ਜਿਹੇ ਟਰੱਕ ਹੈਗੇ ਆ, ਇਹੋ ਜਿਹੀਆਂ ਗੱਡੀਆਂ ਹੈਗੀਆਂ ਆ, ਜਾਂ ਟਿੱਪਰ ਹੋਣ ਚਾਹੇ ਗੱਡੀ, ਇਹ ਟਰੱਕ ਸੀਗਾ ਵੱਡਾ ਔਰ ਦੋ ਤਿੰਨ ਫੁੱਟ ਉੱਚਾ ਸੀਗਾ ਰੇਤਾ। ਲੇਕਿਨ ਮੈਂ ਵੀਡੀਓ ਵੀ ਸਕੂਟਰੀ 'ਤੇ ਚੱਲਦੇ ਚੱਲਦੇ ਪਿੱਛੇ ਬਣਾਉਂਦਾ ਗਿਆ, ਤਾਂ ਜਦੋਂ ਮੇਰੀਆਂ ਅੱਖਾਂ ਦੇ ਵਿੱਚ ਪੈ ਗਿਆ ਤਾਂ ਮੈਨੂੰ ਵੀ ਸਾਈਡ 'ਤੇ ਰੋਕਣਾ ਪਿਆ ਅਤੇ ਕਾਫੀ ਦੇਰ ਮੇਰੀ ਅੱਖਾਂ ਦੇ ਵਿੱਚ ਉਹ ਰੇਤੇ ਦੀ ਰੜਕ ਪੈਂਦੀ ਰਹੀ। ਅਤੇ ਉੱਥੋਂ ਮੈਂ ਵੀਹ ਰੁਪਏ ਦੀ ਉਹ, ਹਾਂ, ਮੈਂ ਪਾਣੀ ਦੀ ਬੋਤਲ ਉੱਥੋਂ ਕਿਸੇ ਤੋਂ ਲਈ, ਉਹਦੇ ਨਾਲ ਅੱਖਾਂ ਧੋਤੀਆਂ, ਤਾਂ ਫਿਰ ਜਾ ਕੇ ਮੈਂ ਆਪਣੇ ਪਿੰਡ ਵਾਪਸ ਆਇਆ। ਇਹ ਵੀਡੀਓ ਨੂੰ ਮੈਂ ਪਾਣੀ ਇਸ ਲਈ ਜ਼ਰੂਰੀ ਸਮਝਿਆ ਕਿ ਇਹਦੇ ਕਾਰਨ ਹਾਦਸੇ ਬਹੁਤ ਜ਼ਿਆਦਾ ਹੁੰਦੇ ਹੈਗੇ ਆ। Nawanshahr Doaba YouTube channel ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਆ, ਰਿਕੁਐਸਟ ਕਰਦਾ ਆ ਤੁਹਾਨੂੰ ਕਿ ਇਹੋ ਜਿਹੇ ਵਾਹਨਾਂ ਦੇ ਲਈ ਕੋਈ ਸਖਤ ਕਾਨੂੰਨ ਬਣਾਓ। ਜਿਹੜੇ ਦੂਜੇ ਹਾਦਸੇ ਹੁੰਦੇ ਉਹ ਤਾਂ ਅਕਸਰ ਆਏ ਦਿਨ ਹੁੰਦੇ ਰਹਿੰਦੇ ਆ, ਪਰ ਇਹਨਾਂ ਦੇ ਕਾਰਨ ਜਿਹੜੀਆਂ ਜਾਨਾਂ ਚਲੇ ਜਾਂਦੀਆਂ ਆ, ਕਈ ਵਾਰ ਇੱਕ ਦੂਜੇ ਨਾਲ ਮੋਟਰਸਾਈਕਲ ਸਕੂਟਰ ਟਕਰਾ ਜਾਂਦੇ ਆ ਜਦੋਂ ਇੱਕਦਮ ਅੱਖਾਂ ਦੇ ਵਿੱਚ ਰੇਤਾ ਪੈਂਦਾ ਹੈਗਾ ਆ। ਤਾਂ ਤੁਸੀਂ ਸੋਚੋ, ਜਿੱਥੇ ਇੰਨਾ ਰੇਤਾ ਓਵਰਲੋਡ ਕਰ ਲੈਂਦੇ ਆ, ਉੱਪਰ ਤੱਕ ਚਲੇ ਜਾਂਦਾ ਹੈਗਾ, ਤਾਂ ਕੀ ਇਹਨੂੰ ਸੇਫਟੀ ਕਰਨ ਦੇ ਲਈ ਪੰਦਰਾਂ ਵੀਹ ਮਿੰਟ ਲਾ ਕੇ ਕੀ ਉੱਪਰ ਕੋਈ ਤਰਪਾਲ ਨਹੀਂ ਦੇ ਸਕਦੇ ਹੈਗੇ, ਇਸ ਨੂੰ ਢੱਕ ਨਹੀਂ ਸਕਦੇ? ਸੋ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਆ, ਇਹਨਾਂ ਦੇ ਉੱਪਰ ਨੱਥ ਪਾਈ ਜਾਵੇ ਤਾਂ ਜੋ ਜਿਹੜੇ ਆ ਹਾਦਸੇ ਹੋਣ ਤੋਂ ਬਚੇ ਜਾਣ। ਇਹ ਦੂਜੇ ਹਾਦਸੇ 'ਤੇ ਇੱਕ ਹੋਣੀ ਅਤੇ ਅਣਹੋਣੀ ਦੋ ਚੀਜ਼ਾਂ ਆ। ਇਹ ਅਤੇ ਇਹ ਹੋਣੀ ਆ ਉਹ ਤਾਂ ਹੋ ਜਾਂਦੀ ਆ, ਇਹ ਅਣਹੋਣੀ ਆ ਕਿਉਂਕਿ ਖੁਦੇ ਮੌਤ ਜਿਹੜੀ ਹੈਗੀ ਆ, ਟਰੱਕ ਦੇ ਉੱਪਰ ਐਡਾ ਰੇਤਾ ਲੱਦ ਕੇ ਉਹ ਸਿੱਧੀ ਸਪੀਡ ਦੇ ਵਿੱਚ ਜਾ ਰਹੀ ਆ ਅਤੇ ਰੇਤਾ ਪਿੱਛੇ ਲੋਕਾਂ ਦੀਆਂ ਅੱਖਾਂ 'ਚ ਪੈ ਰਿਹਾ, ਸਿਰ ਦੇ ਵਿੱਚ ਪੈ ਰਿਹਾ, ਬੱਚਿਆਂ ਦੀਆਂ ਅੱਖਾਂ ਵਿੱਚ ਪੈ ਰਿਹਾ ਹੈਗਾ ਆ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜ਼ਿਲ੍ਹਾ ਪੱਧਰ 'ਤੇ ਨਵਾਂ ਸ਼ਹਿਰ ਤੱਕ ਹੀ, ਔਰ ਸਰਕਾਰ ਨੂੰ ਬੇਨਤੀ ਆ ਪੰਜਾਬ ਪੱਧਰ ਦੇ ਉੱਪਰ ਇਹ ਐਲਾਨ ਕਰ ਦਿੱਤਾ ਜਾਵੇ ਕਿ ਅਗਰ ਤੁਸੀਂ ਇਹਨੂੰ ਓਵਰਲੋਡ ਵੀ ਕੀਤਾ ਆ, ਮੰਨ ਲਓ, ਵੈਸੇ ਤਾਂ ਓਵਰਲੋਡ ਚਾਹੀਦਾ ਨਹੀਂ, ਤਾਂ ਘੱਟੋ ਘੱਟ ਜਿਹੜਾ ਆ ਉਸ ਦੀ ਸੇਫਟੀ ਤਾਂ ਕਰੋ, ਪਿੱਛੇ ਆਉਣ ਜਾਣ ਵਾਲੇ ਵੀ ਤਾਂ ਇਨਸਾਨ ਹੁੰਦੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਰਕਾਰ ਤੱਕ ਵੀ ਇਹ ਵੀਡੀਓ ਪਹੁੰਚ ਸਕੇ, ਹਰ ਬੰਦਿਆਂ ਤੱਕ ਵੀਡੀਓ ਪਹੁੰਚ ਸਕੇ। ਅਤੇ ਮੈਂ ਤਾਂ ਪਿੰਡਾਂ ਵਾਲਿਆਂ ਨੂੰ ਵੀ ਕਹੂੰਗਾ, ਜਿੱਥੇ ਵੀ ਕਿਤੇ ਇਹੋ ਜਿਹੇ ਗੱਡੀ ਦੇਖਦੇ ਆ, ਓਵਰਲੋਡ ਰੇਤਾ ਪਿਆ ਹੋਇਆ ਆ, ਉਸ ਦੇ ਉੱਪਰ ਕੋਈ ਸੇਫਟੀ ਨਹੀਂ ਕੀਤੀ ਹੋਈ, ਉਹਨਾਂ ਗੱਡੀਆਂ ਨੂੰ ਰੋਕੋ ਅਤੇ ਇੱਕ ਸੌ ਬਾਰਾਂ ਜਾਂ ਪੁਲਿਸ ਪ੍ਰਸ਼ਾਸਨ ਨੂੰ ਉਸੇ ਵਕਤ ਫੋਨ ਕਰੋ, ਅਤੇ ਕਿਉਂਕਿ ਅਚਾਨਕ ਹਾਦਸੇ ਜਿਹੜੇ ਆ ਇਹਦੇ ਕਾਰਨ ਹੁੰਦੇ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹਨੂੰ ਵੀਡੀਓ ਨੂੰ ਜਿੰਨਾ ਵੱਧ ਤੋਂ ਵੱਧ ਸ਼ੇਅਰ ਹੋ ਸਕੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਪਿੰਡਾਂ ਵਾਲਿਆਂ ਨੂੰ ਵੀ, ਸਰਪੰਚਾਂ ਨੂੰ, ਮੈਂ ਪੰਚਾਇਤਾਂ ਨੂੰ ਕਹੂੰਗਾ ਕਿ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਅਲੌਸਮੈਂਟਾਂ ਕਰ ਦੇਣ ਕਿ ਇਹੋ ਜਿਹਾ ਜੇ ਕਿਤੇ ਵੀ ਵਾਹਨ ਪਾਇਆ ਜਾਂਦਾ ਤਾਂ ਉਹਨੂੰ ਤੁਰੰਤ ਰੋਕ ਲਿਆ ਜਾਵੇ, ਕਿਉਂਕਿ ਇਹ ਜਾਨਾਂ ਦਾ ਖੋਅ ਬਣਦੇ ਆ। ਮੈਂ ਇੱਕ Nawanshahr Doaba ਜ਼ਿੰਮੇਵਾਰ ਚੈਨਲ ਹੋਣ ਦੇ ਨਾਤੇ ਇਹ ਵੀਡੀਓ ਪਾ ਰਿਹਾ, ਕਿਉਂਕਿ ਅੱਜ ਮੈਂ ਕਈ ਬੰਦੇ ਦੇਖੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਇਹ ਪੈ ਰਿਹਾ ਸੀਗਾ ਅਤੇ ਅੱਗੇ ਵੀ ਵੈਸੇ ਇਹ ਵਾਹਨ ਜਾਂਦੇ ਹੈਗੇ, ਪਰ ਇਹ ਓਵਰਲੋਡ ਟਰੱਕ ਸੀਗਾ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਪੰਜਾਬ ਲੈਵਲ 'ਤੇ ਵੀ ਔਰ ਪ੍ਰਸ਼ਾਸਨ ਨੂੰ ਵੀ ਔਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਿ ਜਿੱਥੇ ਵੀ ਇਹੋ ਜਿਹੀ ਗੱਡੀ ਕੋਈ ਨਜ਼ਰ ਆਉਂਦੀ ਆ, ਉਸ ਨੂੰ ਰੋਕ ਕੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਫੋਨ ਕਰੋ, ਜਿਹੜੇ ਇਹੋ ਜਿਹੇ ਜਾਨਾਂ ਦਾ ਖੋਅ ਬਣਦੇ ਆ, ਤਾਂ ਜੋ ਕਿਸੇ ਦੀ ਜਿਹੜੀ ਕੀਮਤੀ ਜਾਨ ਨਾ ਜਾ ਸਕੇ।